ਹੁਣ ਧੰਨ ਗੁਰੂ ਨਾਨਕ ਸਾਹਿਬ ਵਰਗਾ ਤਾਂ ਕੋਈ ਪਿਆਰ ਹੋਣਾ ਬਹੁਤ ਔਖਾ ਹੈ। ਨਾ ਪਹਿਲਾਂ ਸੀ, ਨਾ ਹੋਣਾ ਕੋਈ, ਸ਼ਾਇਦ ਨਾ ਹੋਵੇ। ਜਿਹਦੇ ਕੋਲ ਰੱਬ ਦੀਆਂ ਸਾਰੀਆਂ ਤਾਕਤਾਂ ਹੋਣ, ਰੱਬ ਦੀਆਂ ਸਾਰੀਆਂ ਤਾਕਤਾਂ ਦਾ ਮਿਲਣਾ ਬਹੁਤ ਔਖਾ ਹੈ, ਕਿਉਂਕਿ ਉਹਨਾਂ ਦੀ ਭਗਤੀ ਇੰਨੀ ਵੱਡੀ ਸੀਗੀ, ਉਹਦੇ ਨਾਲੋਂ ਪਿਆਰਾ ਕੋਈ ਮਿਲਿਆ ਹੀ ਨਹੀਂ ਅਕਾਲ ਪੁਰਖ ਰਾਮ ਅੱਲਾ ਖੁਦਾ ਨੂੰ। ਹੁਣ ਉਹਨਾਂ ਨੇ ਉਹਨਾਂ ਨੂੰ ਭੇਜਣਾ ਸੰਸਾਰ ਤੇ ਅਕਾਲ ਪੁਰਖ ਵਾਹਿਗੁਰੂ ਨੇ, ਇਸੇ ਗਾਡੀ ਰਾਹ ਦੇਣ ਵਾਸਤੇ, ਗਾਡੀ ਰਾਹ ਬਣਾਉਣ ਵਾਸਤੇ, ਸੋਹਣਾ ਨਿਰਮਲ ਪੰਥ ਚਲਾਉਣ ਵਾਸਤੇ, ਚੰਗਾ ਵਧੀਆ ਰਸਤਾ ਦੇਣ ਵਾਸਤੇ। ਤੇ ਫਿਰ ਆਉਣ ਤੋਂ ਪਹਿਲਾਂ ਜਿੰਨਾ ਪ੍ਰਕਿਰਤੀ ਨੇ ਪ੍ਰਕਿਰਤੀ ਖੁਸ਼ ਹੋਈ, ਕਦੇ ਨਹੀਂ ਕਦੇ ਖੁਸ਼ ਨਹੀਂ ਹੋਈ ਪ੍ਰਕਿਰਤੀ। ਫੁੱਲਾਂ ਦੀ ਬਹਾਰ ਆ ਗਈ, ਹਰਿਆਵਲ ਆ ਗਈ। ਤੇ ਤੁਸੀਂ ਜਾਣਦੇ ਜੀ ਕੱਤੇ 'ਚ ਫਿਰ ਕਣਕਾਂ ਕੁਣਕਾਂ ਹੋ ਜਾਂਦੀਆਂ, ਹਰਿਆਲੀ ਹੋ ਜਾਂਦੀ ਹੈ, ਦਰਖਤ ਹਰੇ ਭਰੇ ਹੋ ਗਏ ਸਾਰੇ। ਨਦੀਆਂ, ਦੋ ਨਦੀਆਂ ਦੇ ਵਿੱਚ ਰਾਏ ਬੁਲਾਰ ਦਾ ਪਿੰਡ ਸੀਗਾ, ਰਾਏਪੁਰ ਤਲਵੰਡੀ, ਦੋ ਪਾਸੇ ਨਦੀਆਂ, ਇੰਨਾ ਸੋਹਣਾ ਇਲਾਕਾ ਕਿ ਬਹੁਤ ਜ਼ਿਆਦਾ ਸੋਹਣਾ ਇਲਾਕਾ, ਤੇ ਹਰਿਆਵਲੀ ਹਰਿਆਵਲੀ, ਹਵਾ ਦੇ ਵਿੱਚ ਵੀ ਇਸ ਤਰ੍ਹਾਂ ਦੀ ਸੁਗੰਧੀ ਆਵੇ ਵੀ ਜਿੱਦਾਂ ਕੋਈ ਅਤਰ ਛਿੜਕਿਆ ਹੋਵੇ। ਕੁਦਰਤੀ ਇਹੋ ਜਿਹਾ ਮਾਹੌਲ ਲੋਕਾਂ ਦਾ ਬਣ ਗਿਆ ਕਿ ਝਗੜਾ ਲੜਾਈ ਜਿਹੜੀ ਸੀ ਨਾ, ਉਹ ਔਖੀ ਜਿਹੀ ਹੋ ਗਈ। ਪਤਾ ਨਹੀਂ ਲੱਗਾ ਕਿੱਧਰ ਚਲੇ ਗਈ ਝਗੜਾ ਲੜਾਈ, ਕਿੱਧਰ ਚੱਕ। ਇੰਨਾ ਆਰਾਮ ਸ਼ਾਂਤਮਈ ਮਾਹੌਲ ਹੋ ਗਿਆ ਆਉਣ ਤੋਂ ਪਹਿਲਾਂ ਧੰਨ ਗੁਰੂ ਨਾਨਕ ਸਾਹਿਬ ਦੇ। ਹਰ ਬੰਦੇ ਵਿੱਚ ਪਿਆਰ, ਇੱਕ ਨਵਾਂ ਮਾਹੌਲ ਕਰੀਏ ਵੀ ਬਹੁਤ ਨਵਾਂ ਮਾਹੌਲ ਸਿਰਜਿਆ ਗਿਆ। ਹੁਣ ਉਸ ਪਿੰਡ ਵਿੱਚ ਗਦਾਈ ਰਹਿੰਦੀ ਸੀਗੀ, ਉਹਦਾ ਨਾਂ ਸੀ ਦੌਲਤਾਂ। ਦੌਲਤਾਂ ਨੇ ਆਪਣੇ ਆਪ ਵਿੱਚ ਝੂਰਦਾ। ਦੌਲਤ ਕਹਿੰਦੇ ਪਹਿਲਾਂ ਧਨ ਦੌਲਤ ਨੂੰ, ਦੌਲਤ ਕਹਿੰਦੇ ਆ ਧਨ ਦੌਲਤ ਨੂੰ।
ਤੇ ਧਨ ਦੌਲਤ ਵਿਚਾਰੇ ਕੋਲ ਹੈ ਨਹੀਂ। ਬਹੁਤ ਮਨਜ਼ੂਰ ਮਜ਼ਦੂਰੀ ਕਰਨ ਦੇ ਨਾਲ ਵੀ ਚੰਗੀ ਤਰ੍ਹਾਂ ਢਿੱਡ ਨਹੀਂ ਭਰਦਾ ਪਰਿਵਾਰ ਦਾ, ਤੇ ਨਾ ਦੌਲਤਾਂ। ਜਿੱਦਾਂ ਕੋਈ ਮਾਲੀ ਹਾਲਤ ਤੋਂ ਗਰੀਬ ਹੋਵੇ ਨਾ, ਤੇ ਸਾਡੇ ਗੁਰਵਾਜ ਨੂੰ ਸ਼ਾਹ ਕਹਿਣਾ, ਗਰੀਬ ਨੂੰ ਸ਼ਾਹ ਕਹਿਣਾ, ਅੰਨਾ ਹੈ ਉਹਨੂੰ ਸੁਜਾਖਾ ਕਹਿਣਾ। ਮਤਲਬ ਸਾਡੀ ਥੋੜੀ ਉਲਟੀ ਜੀ ਬੋਲੀ ਹੈ ਸਾਡੀ। ਜਿਹੜਾ ਕਮਜ਼ੋਰ ਹੈ ਉਹਨੂੰ ਪਹਿਲਵਾਨ ਕਹਿਣਾ। ਉਹ ਆਪਣੇ ਆਪ ਵਿਚਾਰੀ ਸੋਚਦੀ ਵੀ ਮੇਰੇ ਮਾਂ ਪਿਓ ਨੇ ਕਿਹੋ ਜਿਹਾ ਮੇਰਾ ਨਾਂ ਰੱਖਿਆ, ਨਾਂ ਰੱਖਿਆ ਅਮੀਰਾਂ ਵਾਲਾ, ਦੌਲਤ। ਦੌਲਤ ਮੈਂ ਕਦੇ ਦੇਖੀ ਨਹੀਂ। ਤੇ ਹੁਣ ਇੱਧਰ ਮਹਿਤਾ ਕਾਲੂ ਜੀ ਬਹੁਤ ਵੱਡਾ ਅਮੀਰ ਘਰ ਸੀਗਾ, ਤੇ ਇੱਧਰ ਬੀਬੀ ਨਾਨਕੀ ਪੰਜ ਸਾਲ ਦੀ ਹੋ ਗਈ। ਤੇ ਦੌਲਤਾਂ ਨੇ ਕਹਿਣਾ, ਜਦੋਂ ਵੀ ਉਹ ਪਟਵਾਰੀ ਦੇ ਹੁਣ ਰਸਤੇ ਪਿੰਡ 'ਚ ਹੀ ਫਿਰਦਾ, ਪਟਵਾਰੀ ਦੇ ਤੇ ਫਿਰਦੇ ਰਹਿਣ ਲੱਗੇ ਆਸੇ ਪਾਸੇ, ਤੇ ਉਹਦਾ ਜਾਣਾ ਆਉਣਾ ਵੀ ਤਕਰੀਬਨ ਉਹ ਉਹਨਾਂ ਦੇ ਘਰ ਦੇ ਕੋਲੋਂ ਹੋਣਾ, ਤੇ ਆਮ ਤੌਰ ਤੇ ਮਹਿਤਾ ਕਾਲੂ ਜੀ ਨੇ ਮਿਲਦੇ ਰਹਿਣਾ। ਤੇ ਮਹਿਤਾ ਕਾਲੂ ਜੀ ਨੂੰ ਇੱਕੋ ਹੀ ਗੱਲ ਕਹਿਣੀ ਦੌਲਤਾਂ ਨੇ, ਮਹਿਤਾ ਜੀ ਤੁਹਾਡਾ ਘਰ ਬਹੁਤ ਅਮੀਰ ਰਾਜਿਆਂ ਵਰਗਾ ਘਰ ਹੈ ਤੁਹਾਡਾ, ਖੁੱਲੇ ਪੈਸੇ ਆ, ਖੁੱਲੀ ਜਾਇਦਾਦ ਆ, ਖੁੱਲੀ ਜ਼ਮੀਨ ਆ। ਜਦੋਂ ਕੁਦਰਤ ਨੇ ਖੁਸ਼ੀ ਦਿੱਤੀ ਨਾ, ਆਪਣੇ ਘਰ ਖੁਸ਼ੀ ਆਈ, ਤੇ ਮੈਂ ਤੇਰੇ ਘਰੋਂ ਰੱਜ ਕੇ ਜਾਣਾ, ਮੈਂ ਤੇਰੇ ਘਰੋਂ ਰੱਜ ਕੇ ਜਾਣਾ। ਮੇਰਾ ਨਾਮ ਭਾਵੇਂ ਦੌਲਤਾ ਹੈ, ਮੇਰਾ ਇਹ ਪੇਸ਼ਾ ਹੈ, ਮੇਰਾ ਇਹ ਧੰਦਾ ਹੈ, ਮੇਰਾ ਇਹ ਕੰਮ ਆ ਦਾਈ ਹੋਣ ਦੇ ਨਾਤੇ ਕਿ ਮੈਂ ਬੱਚਿਆਂ ਨੂੰ ਜਨਮ ਦੇਣਾ, ਮੇਰੇ ਰਾਹੀਂ ਬੱਚੇ ਜਨਮ ਲੈਂਦੇ ਆ, ਭਾਵੇਂ ਭੇਜਣ ਵਾਲੀ ਕੁਦਰਤ ਆ, ਪਰ ਉਹਨਾਂ ਨੂੰ ਜਨਮ ਦੇਣ ਵਾਲੀ ਮੈਂ।
ਤੇ ਉਹਨਾਂ ਦੇ ਉਹ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਮੈਨੂੰ ਇੰਨਾ ਕੁਝ ਨਹੀਂ ਮਿਲਦਾ ਜਿੰਨੀ ਮੇਰੀ ਲੋੜ ਹੁੰਦੀ ਹੈ। ਉਹਨਾਂ ਦੇ ਪਾਟੇ ਪੁਰਾਣੇ ਕੱਪੜੇ, ਉਹਨਾਂ ਦੀਆਂ ਬਹੀਆਂ ਹੋਈਆਂ ਰੋਟੀਆਂ ਬਚੀਆਂ ਹੋਈਆਂ, ਉਹ ਮੈਂ ਵੀ ਖਾਂਦੀ, ਮੇਰੇ ਪਰਿਵਾਰ ਵੀ ਖਾਂਦਾ ਹੈ। ਨਾ ਚੰਗਾ ਕੱਪੜਾ ਪਾ ਕੇ ਦੇਖਿਆ, ਨਾ ਚੰਗਾ ਖਾ ਕੇ ਦੇਖਿਆ, ਨਾ ਚੰਗਾ ਵਰਤ ਕੇ ਦੇਖਿਆ ਵੀ ਖੁੱਲੇ ਚਾਰ ਪੈਸੇ ਹੋਣ, ਚੰਗਾ ਗੁਜ਼ਾਰਾ ਹੋ ਜਾਵੇ, ਮਨ ਭਾਉਂਦੀ ਚੀਜ਼ ਖਾ ਲਈਏ। ਤੁਹਾਡਾ ਪਰਿਵਾਰ ਬਹੁਤ ਅਮੀਰ ਹੈ, ਤੁਸੀਂ ਹੱਥ ਦੇ ਵੀ ਸੁਖੀ ਸਖੀ ਜੇ, ਭਾਵ ਕੋਈ ਦਾਨ ਪੁੰਨ ਕਰਨ ਵਾਲਾ ਵੀ ਤੁਹਾਡਾ ਸੁਭਾਅ ਹੈ। ਪਰ ਜਦੋਂ ਰੱਬ ਮਿਹਰਬਾਨ ਹੋਇਆ ਤੁਹਾਡੇ ਤੇ, ਉਦੋਂ ਮੈਂ ਤੁਹਾਡੇ ਕੋਲੋਂ ਇੰਨਾ ਖੁਸ਼ ਹੋ ਕੇ ਜਾਣਾ ਚਾਹੁੰਦੀ ਹਾਂ, ਇੰਨਾ ਰੱਜ ਕੇ ਜਾਣਾ ਚਾਹੁੰਦੀ ਹਾਂ ਵੀ ਮੈਨੂੰ ਪਿਛਲੇ ਦਿਨ ਜਿਹੜੇ ਉਹ ਭੁੱਲ ਜਾਣ। ਦੇਖੋ, ਕੁਦਰਤ ਪਹਿਲਾਂ ਗੱਲਾਂ ਕੁਹਾ ਰਹੀ ਹੈ, ਕੁਦਰਤ ਪਹਿਲਾਂ ਮੂੰਹ ਚੋਂ ਗੱਲਾਂ ਕੁਹਾ ਰਹੀ ਹੈ ਦਾਈ ਦੇ। ਸਮਾਂ ਆਇਆ, ਮਹੀਨਾ ਕੁ ਅਜੇ ਰਹਿੰਦਾ ਸੀਗਾ, ਮਹਿਤਾ ਕਾਲੂ ਜੀ ਮਿਲ ਗਏ ਰਸਤੇ ਵਿੱਚ ਕਿਤੇ ਪਿੰਡ 'ਚ। ਕਹਿਣ ਲੱਗੇ, ਦੌਲਤਾਂ ਘਰੇ ਥੋੜਾ ਜਾਂਦੀ ਆਉਂਦੀ ਰਹੀ, ਘਰੇ ਥੋੜਾ ਜਾਂਦਾ ਆਉਂਦੀ ਰਹੀ, ਜਾਂਦੀ ਆਉਂਦੀ ਰਹੀ। ਠੀਕ ਹੈ ਮਹਿਤਾ ਸਾਹਿਬ, ਪਰ ਵਾਰ ਵਾਰ ਗੱਲ ਉਹੀ ਇੱਕੋ ਹੀ ਦੜ ਰਟੀ ਰੱਟ ਲਈ ਉਹਨੇ। ਮਹਿਤਾ ਜੀ, ਤੁਹਾਡੇ ਘਰੋਂ ਮੈਂ ਰੱਜ ਕੇ ਜਾਣਾ, ਰੱਜ ਕੇ ਜਾਣਾ ਤੁਹਾਡੇ ਘਰੋਂ, ਖੁਸ਼ ਹੋ ਕੇ ਜਾਣਾ, ਰੱਜ ਕੇ ਜਾਣਾ ਤੁਹਾਡੇ ਘਰੋਂ। ਤੇ ਮਹਿਤਾ ਜੀ ਨੇ ਵੀ ਕਹਿਣਾ, ਧੰਨ ਗੁਰੂ ਨਾਨਕ ਸਾਹਿਬ ਦੇ ਪਿਤਾ ਜੀ ਨੇ, ਦੌਲਤਾਂ ਕਿਸੇ ਗੱਲ ਦੀ ਚਿੰਤਾ ਨਾ ਕਰ, ਜਦੋਂ ਤੂੰ ਬਸ ਕਰੇਂਗੀ ਉਦੋਂ ਮੈਂ ਬਸ ਕਰੂੰਗਾ। ਜਦੋਂ ਤੂੰ ਕਹਿੰਦਾ ਬਸ ਮੈਂ ਰੱਜ ਗਈ, ਹੁਣ ਨਹੀਂ ਮੈਨੂੰ ਚਾਹੀਦਾ, ਓਨਾ ਚਿਰ ਤੈਨੂੰ ਮੈਂ ਅੰਨ ਧਨ ਦੀਆਂ ਦਾਤਾਂ ਦਿੰਦਾ ਰਹੂੰਗਾ ਜਿੰਨਾ ਚਿਰ ਤੂੰ ਨਾ ਨਾ ਕਰੇਂਗੀ ਵੀ ਮੈਂ ਰੱਜ ਗਈ ਹਾਂ, ਓਨਾ ਚਿਰ ਮੈਂ ਤੈਨੂੰ ਦਿੰਦਾ ਰਹੂੰਗਾ, ਤੂੰ ਚਿੰਤਾ ਨਾ ਕਰ। ਵਾਹਿਗੁਰੂ ਅਕਾਲ ਪੁਰਖ ਰਾਮ ਅੱਲਾ ਖੁਦਾ ਮਿਹਰਬਾਨ ਮਿਹਰਬਾਨ ਹੋਵੇ, ਤੂੰ ਕਿਸੇ ਲੈਣ ਦੇਣ ਦੀ ਚਿੰਤਾ ਕਿਸੇ ਕਿਸਮ ਦੀ ਨਾ ਕਰ ਤੂੰ। ਚਲੋ ਆਪਣਾ ਆਪੋ ਆਪਣੇ ਰਸਤੇ ਹੋ ਜਾਣਾ।
ਸਮਾਂ ਆਇਆ, ਸੰਦੇਸ਼ਾ ਭੇਜਿਆ ਦੌਲਤਾਂ ਦਾਈ ਨੂੰ ਵੀ ਦੌਲਤਾਂ, ਤੁਹਾਨੂੰ ਮਹਿਤਾ ਕਾਲੂ ਜੀ ਦੇ ਘਰੇ ਬੁਲਾਇਆ। ਬੜੇ ਖੁਸ਼-ਖੁਸ਼ ਗਈ, ਕਿਉਂਕਿ ਮਹੀਨਾ ਕੁ ਪਹਿਲਾਂ ਪਤਾ ਲੱਗ ਗਿਆ ਸੀਗਾ। ਬਹੁਤ ਖੁਸ਼-ਖੁਸ਼ ਗਈ ਵੀ ਅੱਜ ਮੇਰੇ ਥੋੜੇ ਜਿਹੇ ਭਾਗ ਬਦਲਣ ਵਾਲੇ ਆ। ਇਹ ਨਹੀਂ ਕਿ ਅੱਜ ਮੇਰੇ ਥੋੜੇ ਭਾਗ ਬਦਲਣ ਵਾਲੇ, ਇਹ ਨਹੀਂ ਕਿ ਬਦਲੀ ਜਾਣੇ ਬਦਲੀ ਜਾਣੇ ਆ, ਇਹ ਪੱਕਾ ਨਹੀਂ ਪਤਾ ਨਹੀਂ, ਮਨ ਸੋਚਦੀ ਆ ਮੇਰੇ ਭਾਗ ਬਦਲ ਜਾਣੇ ਅੱਜ, ਮੈਨੂੰ ਅੱਜ ਕੱਲ੍ਹ ਬਹੁਤ ਕੁਝ ਮਿਲ ਜਾਊ ਉੱਥੋਂ। ਤੇ ਜਿਹੜਾ ਮਿਲਣਾ ਪਿਆਰਾ ਉਹ ਦੁਨੀਆ ਤੇ ਨਹੀਂ ਕਿਸੇ ਨੂੰ ਮਿਲਿਆ, ਨਾ ਮਿਲਣਾ ਨਾ ਮਿਲਣਾ, ਨਾ ਮਿਲਿਆ ਨਾ ਮਿਲਣਾ। ਦੱਸਦੇ ਉਸ ਰਾਤ ਅੱਠ ਦੀਵੇ ਜਗਦੇ ਸੀ, ਅੱਠ ਦੀਵੇ, ਕਿਉਂਕਿ ਉਦੋਂ ਪ੍ਰਕਾਸ਼ ਜਿਹੜਾ ਦੀਵੇ ਦਾ ਹੁੰਦਾ ਸੀ। ਦੀਵੇ ਜਗਾਉਂਦੇ, ਸਰੋਂ ਦੇ ਤੇਲ ਦੇ ਦੀਵੇ ਜਗਾਉਂਦੇ ਘਰ ਵਿੱਚ ਚੱਲਣ ਵਾਸਤੇ, ਰੋਟੀ ਪਾਣੀ ਕਰਨ ਵਾਸਤੇ, ਬੱਚੇ ਪੜ੍ਹਨ ਵਾਸਤੇ।